ਹੋਰ ਹੋਣੇ ਯਾਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ।
ਹੋਰ ਮੈਂ ਗਿਣ ਕੇ ਦੇਖ ਲਵਾਂ।
ਅੱਜ ਆਸ਼ੂ ਤੇ ਜਸ ਚੱਲੇ ਨੇ ਸਕੂਲ, ਦਸ ਕੁ ਦਿਨ ਦੀ ਛੁੱਟੀਆਂ ਤੋਂ ਬਾਅਦ।
ਹੋਰ ਅੱਜ ਇੱਕ, ਦੋ, ਤਿੰਨ, ਚਾਰ, ਚਾਰ।
ਬਾਰਿਸ਼ਾਂ ਕਰਕੇ ਹੋਈਆਂ ਸੀ ਇਹਨਾਂ ਨੂੰ ਛੁੱਟੀਆਂ। ਹੁਣ ਕੰਮ ਕੀਤਾ ਨਹੀਂ ਮਿੱਤਰਾਂ ਨੇ, ਜਿਹੜਾ ਪੈਂਡਿੰਗ ਕੰਮ ਉਹਦੇ ਵੱਟ ਕੱਢਣ ਡੇ ਆ।
ਰੋਣ ਵਾਲੇ ਮੂੰਹ ਹੋਇਆ।
ਆਸ਼ੂ, ਅੱਜ ਸਕੂਲੇ ਜਾਣਾ ਕਿੱਦਾਂ ਦਾ ਲੱਗ ਰਿਹਾ ਅੱਜ? ਆਸ਼ੂ,
ਸਾਰਾ ਇੱਕ ਸੋਚੋ।
ਆਸ਼ੂ ਕਿੱਦਾਂ ਦਾ ਲੱਗ ਰਿਹਾ ਸਕੂਲੇ ਜਾਣਾ?
ਦੁਬਾਰਾ ਤੋਂ ਸੋਚ ਲਓ ਆਂਦੇ।
ਜਸੂ ਕਿੱਦਾਂ ਦਾ ਲੱਗ ਰਿਹਾ ਸਕੂਲੇ ਜਾਣਾ
ਕਿੰਨਾ
ਹੈ?
ਉਹਨੂੰ ਬੁਲਾਵਾ ਨਾ, ਕੰਮ ਭੁੱਖ ਪਿਆ ਦਾ।
ਹੋ ਗਿਆ।
ਦੇਖੋ ਕਿੱਦਾਂ ਵੱਟ ਕੱਢ ਰਿਹਾ।
ਹੋ ਗਿਆ।
ਜਦੋਂ ਕਿਹਾ ਸੀ ਨਾਲ ਨਾਲ ਕਰ ਲਓ, ਉਦੋਂ ਕਰਦੇ ਨਹੀਂ ਸੀਗੇ ਤੁਸੀਂ।
ਕਹਿੰਦੇ ਨਾ ਜੀ, ਆਪਾਂ ਕਰ ਲਾਂਗੇ ਬਾਅਦ ਚ। ਰਾਤੀ ਵੀ ਕਹਿੰਦੇ ਸੀ, ਨਹੀਂ ਤੁਸੀਂ ਰਹਿਣ ਦੋ, ਮੈਂ ਆਪਾਂ ਸਵੇਰੇ ਕਰ ਲਾਂਗੇ। ਹੁਣ ਦੇਖੀ ਤੇ ਟੈਨਸ਼ਨ ਪਈ ਹੈ।
ਮੇਰਾ ਤਾਂ ਹੋ ਹੀ ਗਿਆ।
ਤੇਰਾ ਹੋ ਗਿਆ? ਆਸ਼ੂ ਕਿੱਦਾਂ ਜ- ਲੱਗ ਰਿਹਾ ਅੱਜ ਸਕੂਲੇ ਜਾਣਾ ਤੈਨੂੰ ਹੈ ਇੰਨੇ ਦਿਨਾਂ ਬਾਅਦ? ਵਧੀਆ ਲੱਗ ਰਿਹਾ ਹੈ? ਅੱਜ ਆਪਣੇ ਫਰੈਂਡਸ ਨੂੰ ਮਿਲੋਗੇ ਜਾ ਕੇ ਹੈ?
ਫਰੈਂਡਸ ਤਾਂ ਬਾਅਦ ਚ, ਪਹਿਲਾਂ ਤਾਂ ਕੋਟੀ ਖਾਓਗੇ ਜਾ ਕੇ।
ਇੱਧਰ ਆ ਹਰਦੀਪ ਕੌਰ ਜੀ, ਮਾਂ ਦੇ ਆਟੇ ਵਾਂਗੂ ਆਕੜੀ ਹੋਈ।
ਚੱਜ ਦਾ ਨੂੰ ਬੋਲ ਲਿਆ ਕਰੋ। ਮਾਂ ਦੇ ਆਟੇ ਵਾਂਗ ਢਿੱਡ ਕੱਢਿਆ ਹੋਣਾ ਬਾਹਰ ਆਪਣਾ।
ਓਏ ਛੋਟੂ, ਕਿੱਦਾਂ ਅੱਜ ਸਕੂਲੇ ਜਾਣ ਲੱਗੇ, ਕਿੱਦਾਂ ਲੱਗ ਰਿਹਾ? ਠੀਕ ਆ?
ਬੋਲੋ।
ਸਕੂਲ ਦਾ ਕੰਮ ਕੀਤਾ ਕਿ ਨਹੀਂ ਕੀਤਾ?
ਆਹ ਸਾਰੇ ਨਿਆਣੇ ਕੋਮਾ 'ਚ ਹੀ ਗਏ ਆ। ਕਿਹੜਾ ਬਿਸਕੁਟ ਹੈ?
ਕੋਮਾ 'ਚ ਚਲ ਗਿਆ ਵਿਚਾਰਾ ਉਹ ਵੀ।
ਕੋਈ ਵੀ ਲੈਣਾ? ਕੋਈ ਨਹੀਂ।
ਚਲੋ ਮਿਲਦੇ ਆ।
ਆਪਣੇ ਪੰਜ ਸੀ ਕਿ ਦਸ?
ਚਲੋ ਬੱਸ ਆ ਗਈ ਓਏ।
ਬਸ ਆ ਗਈ, ਬਸ ਆ ਗਈ।
ਬੱਚਿਆਂ ਦੀ ਆ ਗਈ ਆ ਸਕੂਲ ਦੀ ਬੱਸ। ਆਂਟੀ ਬਲੌਗ ਦੇਖੀ ਵਿੱਚ ਮੁੰਡੇ ਦਾ। ਬੱਚੇ ਸਾਰੇ ਮੁਰਝਾਏ, ਛੁੱਟੀਆਂ ਤੋਂ ਬਾਅਦ ਚੱਲੇ ਆ ਸਕੂਲ। ਸਾਰੇ ਬੱਚੇ ਹੋਏ ਮੁਰਝਾਏ। ਚਲੋ ਇੱਕ ਦਿਨ ਹੁੰਦਾ ਹੀ ਆ ਇਦਾਂ, ਕੱਲ੍ਹ ਨੂੰ ਹੋ ਜਾਣਾ ਸਾਰਿਆਂ ਦਾ ਸੈੱਟ। ਜਸ ਜਸ ਤੇ ਆਸ਼ੂ ਦਾ ਹੋ ਗਿਆ ਚਾਹ ਦਾ ਟਾਈਮ, ਜਾਣਾ ਸਕੂਲੇ।
ਹੈਲੋ ਜੀ।
ਇੱਧਰ ਹਰਦੀਪ ਕੌਰ ਨੇ ਬਣਾਇਆ ਅੱਜ
ਆ ਇੱਧਰ ਵੀ ਤਾਂ ਦਿਖਾਓ।
Mini pizza.
Bread ਦੇ ਨਾਲ।
ਇੱਕ ਸਾਡੇ ਘਰੇ ਆਇਆ ਮਹਿਮਾਨ।
ਚਿੱਲੀ ਪੱਠਾ ਆਦੇ ਆ ਵਾਲਾ ਮੂੰਹ ਗੁਣ ਕਿਹਨੂੰ ਲਈ।
ਹਰਦੀਪ ਕੌਰ ਨੇ ਬਣਾਇਆ ਚਾਰ ਪੀਸ ਮਿਨੀ ਪੀਜ਼ਾ। ਚਾਰਾਂ ਨੂੰ ਕਰ ਦਿੱਤਾ ਆ ਅੱਠਾਂ 'ਚ ਕਨਵਰਟ। ਨਹੀਂ ਇੱਕ
ਇੱਕ ਚਿੱਲੀ ਨੂੰ ਵੀ ਦੇ ਦਿਓ।
ਨਹੀਂ, ਉਹ ਹੁੰਦਾ ਨਹੀਂ ਬ੍ਰੈਡ ਵਾਲਾ ਨਾ।
ਲੈ।
ਨਾ ਪੁੱਤ, ਗਰਮ ਆ।
ਵਧੀਆ।
ਉਹ ਤਾਂ ਉੱਥੇ ਸ਼ਾਪ ਤੇ ਬਹਿ ਕੇ ਖਾ ਲਿਓ।
ਆ ਕੱਢਣ ਦੇ।
ਜਸ ਕਰਦਾ ਹੋਇਆ ਆਪਣੀ ਕਾਰੀਗਰੀ।
ਹਾਂ ਦਿੱਲੀ।
ਆਸ਼ੂ, ਗਰਮ ਆ ਪੁੱਤ।
ਬਾਉ ਕਰ ਬਾਉ।
ਜਸ, ਆਪਣਾ ਹੈਂਡ ਵਾਸ਼ ਕਰਕੇ ਆ ਪਹਿਲਾਂ, ਜਸ ਸਾਬਣ ਨਾਲ ਕਰਕੇ ਆਈ।
ਬਣਾ ਲਿਆ।
ਬਸ ਮੈਂ ਪਤਲਾ ਕਰ ਲਿਆ।
ਦੁਕਾਨੇ ਲਾ ਲਿਆ ਆਪਾਂ ਸੈਟਅਪ। ਹਰਦੀਪ ਕੋਲ ਲੈ ਕੇ ਆਈ ਆ ਪਿਆਜ਼, ਟਮਾਟਰ, ਹਰੀ ਮਿਰਚ ਕੱਟ ਕੇ। ਇਹਦੇ ਵਿੱਚ ਪਾਵਾਂਗੇ ਆਪਾਂ ਨਮਕੀਨ। ਆਸ਼ੂ ਜਸ ਦੇ ਮੂੰਹ ਵਿੱਚ ਚੌਂਦੀਆਂ ਹੋਈਆਂ ਲਾਲਾਂ।
ਇਹ ਆਣਾ ਦੇ ਖਾਣਾ।
ਜਸ ਦੇਖੋ ਕੀ ਕਰ ਰਿਹਾ।
ਜਿਸ ਇੱਦਾਂ ਖਾ ਲੈ ਪੁੱਤ, ਇੱਦਾਂ ਖਾ ਲੈ, ਸਾਰੇ ਖਾ ਲੈ, ਇਹਨੂੰ ਵੀ ਖਾ ਲੈ।
ਮੰਮਾ, ਦੇਖ ਕਿੱਥੋਂ ਬਣਾ ਲਿਆ।
ਚਲੋ ਆਪਾਂ ਇਹਨਾਂ ਨੂੰ ਦਿੰਨੇ ਆ ਚਾਏ ਦਾ ਮਜ਼ਾ ਲੈਣ। ਇੱਧਰ ਹਰਦੀਪ ਕੌਰ ਨੇ ਮਿਕਸ ਕਰ ਦਿੱਤਾ ਵਿੱਚ ਨਮਕੀਨ ਪਿਆਜ਼ ਟਮਾਟਰ ਦੇ।
ਆ ਤਾਂ ਪਾਇਆ।
ਚਲੋ ਕਰਦੇ ਆ।
ਆ ਭੁਜੀਆ ਪਾ ਦਿੰਦੇ। ਬਹੁਤ ਟੇਸਟੀ ਆ, ਟੇਸਟੀ।
ਟੇਸਟੀ ਆ, ਠੀਕ ਆ। ਚਲੋ ਲੈਂਦੇ ਆ ਚਾਏ ਦੇ ਮਜ਼ੇ, ਮਿਲਦੇ ਆ ਫੇਰ।
ਹਾਂ, ਟਿਊਸ਼ਨ ਜਾਣ ਲੱਗੇ।
ਰਾਤ ਦੇ ਟਾਈਮ ਤੇ ਭਾਜੀ ਤੇ ਭਾਬੀ ਆਏ ਸਾਡੇ ਕੋਲ ਤੇ ਭਾਬੀ ਨੇ ਬੜੇ ਮਾੜੀ ਕੀਤੀ, ਪੈਗ ਨਹੀਂ ਲਾਉਣ ਦਿੱਤਾ ਸਾਨੂੰ ਗਰੀਬਾਂ ਨੂੰ। ਉੱਪਰੋਂ ਮੀਂਹ ਪੈਣ ਡਿਆ ਸੀ, ਕਿਹਾ ਆਪਣੀ ਠੰਡ ਦੂਰ ਕਰੀਏ। ਭਾਜੀ ਛੱਡ ਕੇ ਆ ਜਾ, ਛੱਡ ਕੇ ਆ ਜਾ ਭਾਬੀ ਨੂੰ ਕਿ ਮੈਂ ਆਵਾਂ।
ਹੋਰ ਜੇ ਦੂਰ ਕਰੀਏ।
ਹੈਂ ਭਾਬੀ ਆ ਜਾ, ਭਾਜੀ ਛੱਡਿਆ। ਹੈਂ ਵੀਰੂ, ਇੱਦਾਂ ਕਰ, ਤੂੰ ਜਾ, ਭਾਬੀ ਨੂੰ ਛੱਡਿਆ,
ਪੁੱਛਦਾ ਹੈ।
ਸਕੂਟੀ ਤੇ ਛੱਡਿਆ। ਚਲੋ ਜੀ ਗਏ, ਅਸੀਂ ਇੱਧਰ ਬੈਠੇ ਹਾਂ।
ਚਲੋ
ਬਾਰਿਸ਼ ਹੋ ਗਈ ਆ ਪੂਰੀ ਠੋਕ ਕੇ, ਚੰਗਾ ਮੀਂਹ ਪੈ ਗਿਆ ਅੱਜ ਫਿਰ। ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ ਪੰਜਾਬ ਦੇ ਵਿੱਚ।
ਚਲੋ ਆਪਾਂ ਗੱਪਸ਼ਪ ਮਾਰਦੇ ਹਾਂ।
ਗੱਪਸ਼ਪ ਰਾਤ ਦਾ ਮੇਰੇ ਨਾਲ ਮੂੰਹ ਬਣਾਏ ਤਾਂ ਹੁਣ ਕਹਿੰਦੀ ਗੱਪਸ਼ਪ ਮਾਰਦੇ ਆ।